कल रात दी 5:30 बजे शॉर्ट सर्किट तो ही जो मार्केट वाले ਦੱਸਦੇ ਪਏ ਨੇ ਅੱਗ ਲੱਗੀ ਐ ਹੋਰ ਉਹ ਅੱਗ ਨੇ ਸਾਡੀਆਂ 5-7 ਦੁਕਾਨਾਂ ਨੂੰ ਪੂਰੀ ਤਰ੍ਹਾਂ ਡੈਮੇਜ ਕਰਤਾ ਖਤਮ ਕਰ ਦਿੱਤਾ ਕਰਤੇ ਗਏ ਆ ਦਫ਼ਤਰੋਂ ਉਹਨਾਂ ਦੀ ਗੱਡੀ ਲੈਣ ਜਦੋਂ ਗੱਡੀ ਉਹਨੇ ਗਲਤ ਰਸਤੇ ਪਾੜੀ ਗੱਡੀ ਤਾਂ ਟਾਈਮ ਨਾਲ ਨਹੀਂ ਪਹੁੰਚੀ ਜੇ ਗੱਡੀ ਪਹੁੰਚੀ ਪਹੁੰਚੀ ਉਹਦੀ ਕਦੀ ਪਾਪ ਲੀਕ ਉਹਦੀ ਕਦੀ ਉਹਦੇ ਪਾਣੀ ਨਹੀਂ ਜੇ ਉਹ ਗੱਡੀ ਸਹੀ ਤਰੀਕੇ ਨਾਲ ਹੁੰਦੀ ਤੇ ਅੱਗ ਦਾ ਪਛਾਵ ਹੋ ਜਾਣਾ ਐ ਗਲਤੀਆਂ ਸਰਕਾਰਾਂ ਦੀਆਂ ਪ੍ਰਸ਼ਾਸਨ ਦੀਆਂ ਭੂਦੇ ਵਪਾਰੀ ਨੂੰ ਪੈਂਦੀਆਂ ਪਿਛਲੇ 2-3 ਸਾਲ ਚ 5-7 ਬੜੇ-ਵਡੇ ਹਾਦਸੇ ਹੋ ਚੁੱਕੇ ਨੇ ਕਰੋੜਾਂ ਪੈਦਾ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਧ ਨਹੀਂ ਲਈ ਪ੍ਰਸ਼ਾਸਨ ਨੇ ਕੋਈ ਸੁਧ ਨਹੀਂ ਲਈ ਅਸੀਂ ਚੈਂਬਰ ਆਫ ਕਮਰਸ ਦਾ ਰੈਪ੍ਰੈਜੈਂਟੇਸ਼ਨ ਲੈ ਕੇ ਜਾਂਦੇ ਆ ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦੇ ਵੀ ਫਾਈਲ ਲਾਗ ਦੇ ਦਈਦੀ ਆ ਪਰ ਉਹ ਫਾਈਲ ਠੰਡੇ ਬਸੇ ਛੱਡ ਛੱਡਦੇ ਨੇ ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਪਾਰਟਨ ਕੋਸ਼ਲੇ ਮੇਰੀ ਫਰਮ ਦਾ ਨਾਮ ਪੋਸ਼ਲ ਕਲੈਕਸ਼ਨ ਰੈਡੀਮੇਡ ਗਾਰਮੈਂਟਸ ਸ਼ੋਪ ਹੈ ਜੀ ਅੰਕਲ ਰਾਤੀ 5:30 ਵਜੇ ਸ਼ਾਰਟ ਸਰਕਟ ਤੋਂ ਹੀ ਜੋ ਮਾਰਕੀਟ ਵਾਲੇ ਦੱਸਦੇ ਪਏ ਨੇ ਅੱਗ ਲੱਗੀ ਹੈ ਔਰ ਉਹ ਅੱਗ ਨੇ ਸਾਡੀਆਂ ਪੰਜ ਤੋਂ ਸੱਤ ਕਨਾਂ ਨੂੰ ਪੂਰੀ ਤਰ੍ਹਾਂ ਡੈਮੇਜ ਕਰਤਾ ਖਤਮ ਕਰ ਦਿੱਤਾ ਹੈ ਸਾਡਾ ਸਟਾਕ ਆਲਮੋਸਟ ਸਾਰਾ ਹੀ ਫਿਨਿਸ਼ ਹੋ ਗਿਆ ਤੁਸੀਂ ਦੇਖ ਸਕਦੇ ਪਿੱਛੇ ਸੌਕ ਚ ਕੁਝ ਨਹੀਂ ਬਚਿਆ ਬਾਕੀ ਇਹ ਫਰੰਟ ਐਲੀਵੇਸ਼ਨ ਰੈਡੀਮੇਡ ਗਾਰਮੈਂਟਸ ਪੋਸ਼ਲ ਕਲੈਕਸ਼ਨ ਕਿੰਨਾ ਨੂੰ ਸਦਾਣਾ 25 ਤੋਂ 30 ਲੱਖ ਰੁਪਏ ਦਾ ਟੋਟਲ ਕਿੰਨੀਆਂ ਦੁਕਾਨਾਂ ਸਾੜੀਆਂ ਹੈ? 6 ਦੁਕਾਨਾਂ। 6 ਦੁਕਾਨਾਂ। ਟੋਟਲ ਕਿੰਨਾ ਨੁਕਸਾਨ ਹੋਇਆ? ਟੋਟਲ ਨੁਕਸਾਨ ਕਿ ਕਰੋੜਾਂ ਵਿੱਚ। ਕਰੋੜਾਂ ਵਿੱਚ ਚੱਲ ਜੂਗਾ ਕਰੋੜਾਂ। ਸਟਾਕ ਤੇ ਸਾਰੀ ਦੁਕਾਨਾਂ ਚ ਪਈ ਆ ਦਾ। ਕਾਦੀ ਕਾਦੀ ਦੁਕਾਨ। ਗਾਰਮੈਂਟਸ ਦੀ ਹੈ, ਕੋਸਮੈਟਿਕਸ ਦੀ ਹੈ, ਮੋਬਾਈਲਸ ਦੀ ਹੈ, ਔਰ ਬੈਗ ਐਂਡ ਪਰਸਸ ਦੀ ਹੈ। ਕੰਨੀ ਆ ਰਹੀ ਦੀ। ਕਿੱਦਾਂ ਸ਼ੁਰੂ ਹੋਈ ਅੱਗ ਤੇ ਕੀ ਕਰਨ ਲੱਗਦਾ ਇਹਦਾ? ਅੱਗ ਦਾ ਜੋ ਸੁਣੋ ਜਾਂਦਾ ਪਿਆ ਜਾਂ ਜੋ ਇੱਥੇ ਹੈਗੇ ਸੀ ਉਹਨਾਂ ਨੇ ਕਿਹਾ ਵੀ ਸ਼ਾਰਟ ਸਰਕਟ ਹੀ ਹੋਇਆ। ਫਾਇਰ ਬ੍ਰਿਗੇਡ ਟਾਈਮ ਤੇ ਪੁੱਜੀ ਨਹੀਂ ਫਾਇਰ ਬ੍ਰਿਗੇਡ ਬਹੁਤ ਲੇਟ ਆਈ ਹੈ ਔਰ ਆਈ ਸੈਟੀਸਫੈਕਟਰੀ ਨਹੀਂ ਹੈ ਉਸ ਮਾਮਲੇ ਚ ਕਿਉਂਕਿ ਉਹਦੀ ਪਾਈਪ ਵੀ ਲੀਕ ਹੋ ਰਹੀ ਸੀ ਸ਼ਾਇਦ ਔਰ ਪ੍ਰੈਸ਼ਰ ਵੀ ਪ੍ਰੋਪਰਲੀ ਨਹੀਂ ਸੀਗਾ ਪਾਣੀ ਵੀ ਨਹੀਂ ਕੱਢੀ ਜਾ ਰਿਹਾ ਪਾਣੀ ਨਹੀਂ ਆ ਰਿਹਾ ਜਾਨੇ ਆਪਾਂ ਇਹ ਪ੍ਰਸ਼ਾਸਨ ਜਦੋਂ ਆਪਾਂ ਕਰਤੇ ਗਏ ਆ ਦਫ਼ਤਰ ਉਹਨਾਂ ਦੀ ਗੱਡੀ ਲੈਣ ਜਦੋਂ ਗੱਡੀ ਉਹਨੇ ਗਲਤ ਰਸਤੇ ਪਾਈ ਗੱਡੀ ਤੇ ਟਾਈਮ ਨਾਲ ਨਹੀਂ ਪਹੁੰਚੀ ਜੇ ਗੱਡੀ ਪੁੰਜੀ ਪੁੰਜੀ ਉਹਦੀ ਕਦੀ ਪਾਬਲੀ ਗੋਦੀ ਕਦੀ ਉਹਦੇ ਪਾਣੀ ਨਹੀਂ ਜੇ ਉਹ ਗੱਡੀ ਸਹੀ ਤਰੀਕੇ ਨਾਲ ਹੁੰਦੀ ਤੇ ਅੱਗੇ ਦਾ ਬਚਾਅ ਹੋ ਜਾਣਾ ਇੱਕ ਦੁਕਾਨ ਤੋਂ ਇੱਕ ਦੁਕਾਨ ਦਾ ਨੁਕਸਾਨ ਹੋਣਾ ਸੀ ਉਹਨਾਂ ਦੀ ਨਗੇਲੀ ਕਰਕੇ ਸਾਰੀਆਂ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੇ ਕੋਈ ਕੰਟਰੋਲ ਨਹੀਂ ਕੀਤਾ ਇੱਕ ਗੱਡੀ ਆਈ ਫਿਰ ਬਟਾਲੇ ਦੋ ਉਹ ਵੀ ਇੱਕ ਘੰਟੇ ਬਾਅਦ ਉਹਦੋਂ ਸਾਰੀਆਂ ਦੁਕਾਨਾਂ ਸੜ ਕੇ ਸੁਆਹ ਗਈਆਂ ਕੋਈ ਕਿੰਨੀਆਂ ਗੱਡੀਆਂ ਫਾਇਰ ਬ੍ਰਿਗੇਡ ਦੇ ਟੋਟਲ ਉਹ ਉਦੋਂ ਆਈਆਂ ਜਦੋਂ ਅੱਗ ਦੇ ਕੰਟਰੋਲ ਹੋ ਗਿਆ ਉਦੋਂ 5-7 ਗੱਡੀਆਂ ਆਈਆਂ ਬੁਧਵਾਈਆਂ ਬਾਅਦ ਚਾਉਂਦਾ ਕਿ ਫੇਰ ਅੱਗ ਬੁਝੀ ਤੇ ਫੇਰ ਪਾਣੀ ਬਹੁਤ ਨਾਲ ਚਲਾਇਆ ਉਹਦਾ ਕੋਈ ਫਾਇਦਾ ਨਹੀਂ ਪਹਿਲੇ ਕੋਈ ਕਹਿੰਦਾ ਕਿ ਜੇ ਫਾਇਰ ਬ੍ਰਿਗੇਡ ਟਾਈਮ ਤੇ ਆ ਜਾਂਦੀ ਫੇਰ ਬਚਾਅ ਹੋ ਜਾਂਦਾ ਫੇਰ ਬਚਾਅ ਹੋ ਜਾਂਦਾ ਕਿੰਨੀਆਂ ਦੁਕਾਨਾਂ ਟੋਟਲ 6 ਦੁਕਾਨਾਂ ਸਾਡੇ ਕਾਰ ਦੀ ਦੁਕਾਨ ਸਾਡੇ ਮਨਿਆਰੀ ਦੀ ਬ੍ਰਦਰਸ ਕਿੰਨਾਂ ਨੂੰ ਸੜਾ ਸਾਡਾ ਪਲਾਸ 15 ਤੋਂ 20 ਲੱਖ ਰੁਪਏ ਦਾ ਹੋ ਗਿਆ ਕਰੋੜਾਂ ਰੁਪਏ ਦਾ ਨੁਕਸਾਨ ਹਾਂਜੀ ਜੀ ਸਰ ਦਾ ਰਸਤਾ ਇਸ ਕਰਕੇ ਬੰਦ ਹੈ ਗਲਤੀਆਂ ਸਰਕਾਰਾਂ ਦੀਆਂ ਪ੍ਰਸ਼ਾਸਨ ਦੀਆਂ ਭੂਤ ਦੇ ਵਪਾਰੀ ਨੂੰ ਪੈਂਦੀਆਂ ਪਿਛਲੇ 2-3 ਸਾਲ ਚ 5-7 ਬੜੇ-ਵੱਡੇ ਹਾਦਸੇ ਹੋ ਚੁੱਕੇ ਨੇ ਕੋਰੋਨਾ ਪੈਦਾ ਨੁਕਸਾਨ ਵਪਾਰੀਆਂ ਦਾ ਕੇ ਸਰਕਾਰ ਨੇ ਸੁਧ ਨਹੀਂ ਲਈ ਪ੍ਰਸ਼ਾਸਨ ਨੇ ਕੋਈ ਸੁਧ ਨਹੀਂ ਲਈ ਅਸੀਂ ਚੈਂਬਰ ਆਫ ਕਮਰਸ ਦਾ ਡੈਪੂਟੇਸ਼ਨ ਲੈ ਕੇ ਜਾਂਦੇ ਆ ਜਨਰਲ ਵੀ ਉਹਨਾਂ ਨੂੰ ਮੈਮੋਰੰਡਮ ਦਿੰਦੇ ਆ ਤੇ ਪਰਟੀਕੂਲਰ ਜਦੋਂ ਕੋਈ ਨੁਕਸਾਨ ਹੁੰਦਾ ਉਹਦਾ ਵੀ ਫਾਈਲ ਬਣਾ ਕੇ ਦੇਈਦੀ ਆ ਪਰ ਉਹ ਫਾਈਲ ਠੰਡੇ ਬਸੇ ਛੱਡ ਛੱਡੇ ਨੇ ਸਾਨੂੰ ਨਹੀਂ ਪਤਾ ਉਹ ਕੀ ਕਰਦੇ ਨੇ ਸਾਨੂੰ ਕਹਿੰਦੇ ਸਾਡੇ ਕੋਲ ਰੈਟ ਕੋਸ ਫੰਡ ਹੈਗਾ ਜੀ ਅਸੀਂ ਤੁਹਾਨੂੰ ਕਰਾਂਗੇ ਉਹ ਯੂਟਿਲਾਈਜ਼ ਕਰਕੇ ਇਹਨਾਂ ਨੂੰ ਕੰਪਨਸਟ ਕਰਾਂਗੇ ਪਰ ਕੋਈ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਕੋਈ ਬਾਕੀ ਤਬਕਿਆਂ ਦਾ ਕੋਈ ਮੜਾ ਮੋਟਾ ਵੀ ਹੋਏ ਨੁਕਸਾਨ ਹੋਏ ਸਰਕਾਰ ਚੱਟ ਪਾਇੰਦੂ ਪਹੁੰਚ ਜਾਂਦੀ ਹੈ ਉਹਨਾਂ ਦਾ ਪਰਵਾਹੀ ਕਰਦੀ ਹੈ ਪਰ ਦੁਕਾਨਦਾਰਾਂ ਵੀਰਾਂ ਨੂੰ ਕੁਝ ਨਹੀਂ ਮਿਲਦਾ ਕਿਉਂਕਿ ਦੁਕਾਨਦਾਰ ਸੋਚਦੇ ਨੇ ਕਿ ਯਾਰ ਸ਼ਾਂਤੀ ਨਾਲ ਕੰਮ ਕਰਦੇ ਰਹੋ ਕੋਈ ਗੱਲ ਨਹੀਂ ਪਰ ਇਹ ਤੇ ਹੁਣ ਤੇ ਇੰਤਹਾ ਹੋ ਗਈ ਹੈ ਕੋਈ ਵੀ ਬੰਦਾ ਰਾਤ ਤੱਕ ਪ੍ਰਸ਼ਾਸਨ ਦਾ ਜਾਂ ਕੋਈ ਨੁਮਾਇੰਦਾ ਸਰਕਾਰ ਦਾ ਸਾਡੇ ਵਪਾਰੀਆਂ ਕੋਲ ਨਹੀਂ ਪਹੁੰਚਦਾ ਕਿੰਨਾ ਕੁ ਨੁਕਸਾਨ ਆ ਤਾਂ ਕੀ ਮੰਗ ਕਰਦੇ ਹੋ ਦੇਖੋ ਜੀ ਇਹ ਨੁਕਸਾਨ ਤੇ ਅੰਦਾਜ਼ਾ ਹੀ ਹੈ ਹਰ ਇੱਕ ਦੁਕਾਨ ਦਾ ਕਿਸੇ ਦਾ 5 ਲੱਖ ਦਾ ਕਿਸੇ ਦਾ 10 ਲੱਖ ਦਾ ਕਿਸੇ ਦਾ 15 ਲੱਖ ਦਾ ਨੁਕਸਾਨ ਤੇ ਹੋਇਆ ਹੀ ਹੈ ਰੋੜਾ ਵਿੱਚ ਫਿਗਰ ਹੈ ਮੰਗ ਮੈਂ ਇਹ ਕੰਨਾ ਕਿ ਕੋਈ ਵੀ ਜਿਹੜਾ ਫੰਡ ਇਹਨਾਂ ਕੰਟਿੰਜੈਂਸੀ ਇਹ ਬਣਾਇਆ ਉਦੋਂ ਫੰਡ ਤਾਂ ਯੂਜ਼ ਕਰਕੇ ਇਹ ਵਪਾਰੇ ਨੂੰ ਫੌਰਨ ਕੰਪੰਸੇਟ ਕੀਤਾ ਜਾਏ ਲਿਖੇ ਤਾਂ ਸ਼ਾਸਨ ਤੋਂ ਬਿਨਾ ਇਹ ਬਾਜ਼ਾਰ ਨਹੀਂ ਖੁੱਲਣਾ ਜੇ ਪੋਲਿਟੀਕਲ ਬੰਦੇ ਆਏ ਆ ਉਹਨਾਂ ਨੇ ਕੁਝ ਨਹੀਂ ਕੀਤਾ ਪੋਲੀਟੀਕਲ ਬੰਦੇ ਆਏ ਹੋਣਗੇ ਭਾਜੀ ਰਾਤ ਜਦੋਂ ਫੜਾ ਫੜੀ ਤੁਹਾਨੂੰ ਨਹੀਂ ਪਤਾ ਕੀ ਕੀਤਾ ਪਰ ਜਿਹੜਾ ਮਸਲਾ ਕੰਫਰੈਂਸ ਨਾਲ ਹੋਣਾ ਕੰਮ ਸੇ ਨਾਲ ਹੋਣਾ